ਕੱਢ ਮੁੰਡਾ ਬਾਹਰ। ਤੂੰ ਖੋਤੀ ਹੱਲ, ਤੂੰ ਖੋਤੀ ਐ, ਤੇਰਾ ਭਰਾ ਵੀ ਖੋਤੀ ਆ। ਤੁਹਾਡਾ ਬੁੜਾ ਲਲਕਾਰੇ ਮਾਰਦਾ ਬਾਹਰ। ਮੈਂ ਇੱਕ ਵਾਰੀ ਵੱਢਣਾ ਇਹਨੂੰ, ਮੈਂ ਸ਼ਰੇਆਮ ਹੀ ਕਹਿੰਦਾ ਵਾਂ। ਕੱਢ ਖੋਤੀ ਉਹ ਬਾਹਰ।
ਮੁੱਛ ਮਰੋੜਨ ਨੂੰ ਲੈ ਕੇ ਜਿਹੜਾ ਇੱਕ ਪੱਖ ਇਹ ਗੱਲ ਕਹਿੰਦਾ।
ਡੈਕ ਤੁਸੀਂ 3-3 ਵਜੇ ਤੱਕ, ਸਾਰੀ ਮਹੱਲੇ ਨੂੰ ਪੁੱਛ ਲਓ, 3-3 ਵਜੇ ਤੱਕ ਡੈਕ।
ਕੋਈ ਮਹੱਲੇ ਵਾਲਾ ਕਹਿ ਕੇ ਆ ਜਾਵੇ ਮੈਨੂੰ ਇੱਥੇ ਕਿ ਇੰਨੇ ਵਜੇ ਤੱਕ ਡੈਕ ਨਹੀਂ ਚੱਲਦਾ ਹੈਗਾ ਇੱਥੇ। ਤੁਹਾਨੂੰ ਪਤਾ ਸਵੇਰੇ ਸਵੇਰੇ ਪਾਠ ਪੂਜਾ ਟਾਈਮ ਹੁੰਦਾ, ਨਿਹੰਗ ਸਿੰਘ ਹੈਗੇ ਆਪਾਂ, ਸਵੇਰੇ ਸਵੇਰੇ ਪਾਠ ਕਰਨਾ ਹੁੰਦਾ, ਸਵੇਰੇ ਸਵੇਰੇ ਡੀਜੇ ਲਾ ਕੇ ਬਹਿ ਜਾਂਦੇ। ਮਾਂ ਦਾ ਵਿਆਹ ਰੱਖਿਆ ਤੂੰ ਸਾਲਿਆ ਮੇਰੇ, ਮੁੱਛਾਂ ਐਂ ਕਰੀ ਜਾਣੀਆਂ।
ਸਾਡੀਆਂ ਮਾਵਾਂ ਨੂੰ ਦੇਖ ਕੇ ਮੁੱਛਾਂ ਚੁੱਕੋ।
ਮੈਂ ਤੇ ਭਾਜੀ ਸਿੱਧੀ ਗੱਲ ਆ, ਮੇਰੇ ਵੱਲੋਂ ਪੀਸੀਆਰ ਕਰੇ ਕੁਛ ਨਾ ਕਰੇ, ਮੈਂ ਇੱਕ ਵਾਰੀ ਵੱਢਣਾ ਇਹਨੂੰ, ਮੈਂ ਸ਼ਰੇਆਮ ਹੀ ਕਹਿੰਦਾ ਵਾਂ। ਮੈਂ ਇੱਕ ਵਾਰੀ ਜਿੰਨਾ ਚਿਰ ਵੱਢ ਨਾ ਲਿਆ ਇਹਨੂੰ, ਮੈਨੂੰ ਚੈਨ ਜਿਹਾ ਨਹੀਂ ਪੈਣਾ।
ਪਰ ਜਿੱਦਾਂ ਭਾਜੀ ਮਹੱਲੇਦਾਰੀ ਹੈ ਤੁਹਾਡੀ ਵੀ ਆਪਸ ਵਿੱਚ।
ਉਹ ਵਾਲੀ ਮਹੱਲੇਦਾਰੀ ਮੁੱਛਾਂ ਚੜਦਾ ਪਿਆ ਮੈਨੂੰ ਵੇਖ ਵੇਖ ਕੇ।
ਹਾਂ।
ਵੱਢ ਨਾ ਲਿਆ ਇਹਨੂੰ, ਮੈਨੂੰ ਚੈਨ ਜਿਹਾ ਨਹੀਂ ਪੈਣਾ।
ਪਰ ਜਿੱਦਾਂ ਭਾਜੀ ਮਹੱਲੇਦਾਰੀ ਹੈ ਤੁਹਾਡੀ ਵੀ ਆਪਸ ਵਿੱਚ।
ਉਹ ਵਾਲੀ ਮਹੱਲੇਦਾਰੀ।
ਹਾਂ।
ਮੇਰੀ ਮਹੱਲੇ ਦਾ
ਭਾਜੀ, ਅੱਗੇ ਵੀ ਹੋਇਆ ਕਦੀ?
ਅੱਗੇ ਵੀ ਕਦੀ ਵਿਵਾਦ ਹੋਇਆ?
ਅੱਗੇ ਵੀ ਹੋਇਆ ਕਦੀ?
ਆ ਭਾਜੀ, ਸਾਰਾ ਮਹੱਲਾ ਹੀ।
ਕਿੰਨੇ ਚਾਂਸ ਹੋ ਗਏ?
ਇਹਨਾਂ ਨੂੰ ਕਹੋ ਸਾਡੀਆਂ ਵੀਡੀਓ ਦਿਖਾਇਓ ਉਦੋਂ ਜਿਹੜੀ
ਜੇ ਰਿਪੋਰਟ ਲਿਖਾਏ, ਰਿਪੋਰਟ।
ਆ ਸਾਰੇ ਮਹੱਲੇ ਨੂੰ ਭਾਵੇਂ ਤੁਸੀਂ ਪੁੱਛ ਕੇ ਆਇਓ।
ਚਾਰ ਪੰਜ ਵਾਰੀ ਅਸੀਂ ਥਾਣੇ ਗਏ, ਥਾਣੇ ਵਾਲੇ ਐਕਸ਼ਨ ਨਹੀਂ ਲੈਂਦੇ।
ਭਾਜੀ, ਮਾੜਾ ਮਾੜਾ ਰਾਹ ਦੇ ਦੋ, ਗੱਡੀਆਂ ਲੰਘ
ਬਾਬਾ ਜੀ, ਕਿੰਨੀ ਵਾਰੀ ਕੰਪਲੇਂਟ ਕੀਤੀ ਥਾਣੇ?
ਅੱਛਾ, ਉੱਥੇ ਸਾਡੀ ਪੁਲਿਸ
ਅੱਗੇ ਆ ਜਾਓ। ਪੁਲਿਸ ਸੁਣਵਾਈ ਕਿਉਂ ਨਹੀਂ ਕਰਦੀ?
ਇਹਨਾਂ ਨੇ ਕੁਛ ਨਹੀਂ।
ਇਹ ਤੁਹਾਡੀ ਮੰਗ ਕੀ, ਤੁਹਾਡੀ ਕੀ ਮੰਗ ਹੈ?
ਮੰਗ ਹੀ ਸਾਡੇ ਕੋਲ ਬਹਿ ਕੇ ਸਾਡੇ ਨਾਲ ਗੱਲ ਨਿਬੇੜਦੇ ਵੀ ਇਦਾਂ ਦੀਆਂ ਕੰਮ ਕਰਦਾ ਵਾ, ਇਹ ਕਿਉਂ ਕਰਦਾ ਵਾ ਇਦਾਂ? ਅਸੀਂ ਇਹ ਸਾਡੀ ਮੰਗ ਇਹ ਹੀ ਤੇ ਉਹਨਾਂ ਨੇ ਪੁਲਿਸ ਵਾਲਿਆਂ ਨੇ ਸਾਡੀ ਕੋਈ ਸੁਣੀ ਨਹੀਂ ਤੇ ਅਸੀਂ ਫਿਰ ਕੀ ਕਰੀਏ?
ਭਾਜੀ, ਆਪਾਂ ਪਰਚਿਆਂ 'ਚ ਗਏ ਆ, ਕੋਈ ਨਾ, ਮੁੰਡਾ ਬਾਹਰ ਕਢਾਓ ਪਹਿਲਾਂ ਤੁਸੀਂ। ਉਹ ਕੱਢ ਖੋਤੀ ਉਹ ਬਾਹਰ। ਆ ਤੁਹਾਡਾ ਬੁੜਾ ਲਲਕਾਰੇ ਮਾਰਦਾ ਬਾਹਰ।
ਸੋ ਤਸਵੀਰਾਂ ਤੁਹਾਨੂੰ ਬਸਤੀ ਸ਼ੇਖ ਜਲੰਧਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਿ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਕਿ ਆਹਮੋ ਸਾਹਮਣੇ ਕੋਈ ਝਗੜਾ ਹੋਇਆ, ਵਿਵਾਦ ਹੋਇਆ, ਜਿਹੜਾ ਮੁੱਛ ਮਰੋੜਨ ਨੂੰ ਲੈ ਕੇ ਜਿਹੜਾ ਇੱਕ ਪੱਖ ਇਹ ਗੱਲ ਕਹਿੰਦਾ ਔਰ ਦੂਜਾ ਪੱਖ ਕਹਿੰਦਾ ਕਿ ਜਿਹੜਾ ਕਾਫੀ
ਸਾਨੂੰ ਬਾਹਰ ਆ ਕੇ ਗਾਲਾਂ ਕੱਢੀਆਂ ਜਾਂਦੀਆਂ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਬਸਤੀ ਸ਼ੇਖ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
Sind überall. Wir sind live in Indien. Alle schauen mich gerne an.
ਹੋਣੀ ਫੜ।
ਪੀਸੀਆਰ ਦੀ ਟੀਮ ਮੌਕੇ ਤੇ ਪਹੁੰਚੀ।
ਸੋ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਪੁਲਿਸ ਪ੍ਰਸ਼ਾਸਨ ਦੇ ਨਾਲ।
ਭਾਈ, ਕੰਪਲੇਂਟ ਕੀ ਆਈ ਸੀ ਸਰ?
ਸਾਰੇ ਦੋਨੇ ਆਪਸ ਵਿੱਚ ਆਂਢ ਗੁਆਂਢ ਰਹਿੰਦੇ ਆ। ਇਹਨਾਂ ਨੇ 112 ਤੇ ਕਾਲ ਕੀਤੀ, ਸਾਡੇ ਲਾਗੇ ਮਤਲਬ ਲੜਾਈ ਝਗੜਾ ਹੋਣ ਡਿਆ ਵਾ। ਜਿਹੜਾ ਮੌਕੇ ਤੇ ਆ ਕੇ ਦੇਖਿਆ ਤੇ ਇਹ ਦੋਨੇ ਪਾਰਟੀਆਂ ਇੱਕ ਦੂਜੇ ਨੂੰ ਜ਼ਿਆਦਾ ਬੋਲਦੀਆਂ, ਮੁੰਡਾ ਜਿਹੜਾ ਜ਼ਿਆਦਾ ਬੋਲਦਾ, ਉਹਨੂੰ ਕਿਹਾ ਐਸਐਚਓ ਨਾਲ ਗੱਲ ਹੋਈ ਆ, ਉਹ ਥਾਣੇ ਚੱਲ ਚੱਲੋ।
ਨਹੀਂ, ਝਗੜੇ ਦਾ ਇਹ ਮੇਨ ਕਾਰਨ ਕੀ, ਗੱਲਬਾਤ ਕੀ ਕੀ ਇਹਨਾਂ ਦੀ?
ਪਤਾ ਨਹੀਂ ਜੀ, ਪੁਰਾਣਾ ਕੋਈ ਚੱਲਦਾ ਇਹਨਾਂ ਦਾ ਆਪਸ ਵਿੱਚ ਹੀ ਕੋਈ।
ਕਹਿ ਰਹੇ ਕਿ ਸਾਨੂੰ ਦੇਖ ਕੇ ਗਾਲਾਂ ਕੱਢਦੇ ਨੇ, ਮੁੱਛਾਂ ਮਰੋੜਦੇ ਨੇ ਇੱਦਾਂ।
ਇਹ ਤਾਂ ਫਿਰ ਹੁਣ ਕਲੀਅਰ ਥਾਣੇ ਜਾ ਕੇ ਪਤਾ ਲੱਗੂਗਾ ਕਿਹੜਾ।
ਨਹੀਂ, ਕੋਈ ਇਦਾਂ ਦੀ ਕੋਈ ਵੀਡੀਓ ਸਾਹਮਣੇ ਆਈ ਜਿਹੜੀ ਬੰਦੇ ਕੋਈ ਵੀਡੀਓ ਦੇ ਵਿੱਚ?
ਸਾਨੂੰ ਕੋਈ ਵੀਡੀਓ ਦਿਖਾਈ ਇਹੋ ਜਿਹੀ ਹੈ।
ਅੱਛਾ ਜੀ।
ਹਾਂਜੀ, ਜੋ ਵੀ ਡਿਊਟੀ ਅਫਸਰ ਸੱਦਿਆ ਵਾ, ਜੋ ਵੀ ਕਾਨੂੰਨੀ ਕਾਰਵਾਈ।
ਪਰ ਦੇਖੋ, ਇੰਨਾ ਸੜਕ ਦੇ ਵਿੱਚ ਹੰਗਾਮਾ ਹੋ ਰਿਹਾ, ਝਗੜਾ ਹੋ ਰਿਹਾ, ਇੱਥੇ ਝਗੜਾ ਵੱਜੇ, ਫੋਰਸ ਤੁਹਾਡੇ ਵੱਲੋਂ ਬੁਲਾਈ ਹੈਗੀ ਹੋਰ?
ਝਗੜਾ ਕੋਈ ਨਹੀਂ, ਪੀਸਫੁਲ ਏਰੀਆ, ਕਿਸੇ ਦੇ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ, ਕੋਈ ਇਹ ਸੱਟ ਨਹੀਂ ਲੱਗੀ।
ਤੁਹਾਨੂੰ ਦੱਸ ਦਈਏ ਮੌਕੇ ਤੇ ਜਿਹੜਾ ਸੀ ਕਿਹਾ ਜਾ ਰਿਹਾ ਕਿ ਆਪਾਂ
ਪਰ ਉਹ ਕਹਿੰਦੇ ਲੜਕੇ ਨੂੰ ਲੈ ਕੇ ਜਾਓ ਜਿਹੜਾ ਲੜਕੇ ਨਾਲ ਝਗੜਾ ਹੋਇਆ।
ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਜਿਹੜੇ ਲੜਕੇ ਦੀ ਇਹ ਕਹਿ ਰਹੇ
ਨਹੀਂ, ਜਿਹੜੇ ਝਗੜਾ ਲੜਕੇ ਦਾ ਕਹਿ ਰਹੇ ਹੋ, ਕਹਿੰਦੇ ਲੜਕਾ ਲੈ ਕੇ ਜਾਓ ਇੱਥੋਂ।
ਭਾਈ ਲੜਕਾ ਤਾਂ ਲੈ ਕੇ ਜਾਈਏ ਕਿ ਸੱਟ ਲੱਗੀ, ਉਹ ਡਿਊਟੀ ਅਫਸਰ ਨੂੰ ਬੁਲਾਇਆ ਵਾ, ਜਿਹੜਾ ਜਿਹੜਾ ਦੋਸ਼ੀ ਪਾਇਆ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਨਹੀਂ ਹੈ ਕੌਣ ਹੈ ਮਤਲਬ ਜਿੰਨਾ ਝਗੜਾ, ਕੀ ਨਾਮ ਕੀ ਉਹਨਾਂ ਦਾ?
ਭਾਈ ਪਤਾ ਨਹੀਂ ਆਂਢ ਗੁਆਂਢ ਆ, ਦੋਨੇ ਰਹਿੰਦੇ ਆਪਸ ਵਿੱਚ।
ਠੀਕ ਹੈ।
ਗੁਆਂਢੀ ਆ।
ਅੱਗੇ ਵੀ ਕਦੀ ਹੋਇਆ?
ਪਤਾ ਨਹੀਂ, ਅੱਜ ਹੀ ਕਾਲ ਕੀਤੀ 112 ਤੇ, ਪਤਾ ਨਹੀਂ ਪਹਿਲਾਂ ਦੀ ਕੋਈ ਰੰਜਿਸ਼ ਹੈ ਇਹਨਾਂ ਦੀ ਆਪਸ ਵਿੱਚ।
ਬਿਲਕੁਲ ਪੁਲਿਸ ਪ੍ਰਸ਼ਾਸਨ ਇੱਥੇ ਮੌਕੇ ਤੇ ਪਹੁੰਚਿਆ ਹੋਇਆ।
ਸੋ ਇਹ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕਰਦੇ, ਦੂਜੇ ਪੱਖ ਨਾਲ ਗੱਲਬਾਤ ਕਰਦੇ। ਮਾਤਾ ਜੀ ਬਾਹਰ ਖੜੇ ਨਾ ਦੂਜੇ ਪੱਖ ਨਾਲ ਵੀ।
ਮਤੇ ਲੜਾਈ ਦਾ ਝਗੜੇ ਦਾ ਕਾਰਨ ਕੀ ਹੈ?
ਨਹੀਂ ਚਲੋ
ਪੇਸ਼ੈਂਟ ਹੈਗੀ ਆ, ਬਾਰ-ਬਾਰ ਪਰੇਸ਼ਾਨ ਕਰਦੇ
ਨਹੀਂ ਤੁਹਾਨੂੰ ਪਰੇਸ਼ਾਨ ਕਰਦੇ ਜੀ, ਤੰਗ ਕਰਦੇ ਆ ਇਹ? ਤੰਗ ਪਰੇਸ਼ਾਨ
ਪਰੇਸ਼ਾਨ ਤਾਂ ਭਾਜੀ ਹੁਣ ਕੀ ਕਹੀਏ, ਦੱਸੀਏ ਤੁਹਾਨੂੰ, ਇੱਕ ਸਾਲ ਤੋਂ ਦੁਖੀ ਅਸੀਂ। ਪਾਣੀ ਰੋੜਦੀ ਰਹਿੰਦੀ ਹੈ ਤੇ ਚਿੱਕੜ ਕਰਦੀ ਰਹਿੰਦੀ ਹੈ, ਅਸੀਂ ਤਾਂ ਵੀ ਨਹੀਂ ਬੋਲੀਦਾ।
ਚਲੋ ਇੱਕ ਗਲੀ 'ਚ ਰਹਿਣਾ, ਰਲ ਮਿਲ ਕੇ ਨਹੀਂ, ਵੈਸੇ ਉੱਦਾਂ ਗੱਲ ਕਰਦੇ ਆ, ਰਲ ਮਿਲ ਕੇ ਰਹਿਣਾ ਚਾਹੀਦਾ, ਆਪਾਂ ਗਲੀ 'ਚ ਰਹਿੰਦੇ ਆ। ਚਲੋ ਤੁਸੀਂ ਉਹ ਵੀ ਗੁਆਂਢੀ ਤੁਹਾਡੇ।
ਹੁਣ ਇੰਨੀ ਦੇਰ ਦਾ ਇਹਨਾਂ ਖਲਾਰਾ ਪਾਉਂਦੇ ਪਏ ਸੀ, ਅਸੀਂ ਅੰਦਰ ਹੀ ਸੀ ਤੇ ਸਾਡਾ ਬੂਹਾ ਖੁੱਲਾ ਹੁੰਦਾ ਨਾ, ਸਾਨੂੰ ਮਾਰ ਦੇਣਾ ਸੀ।
ਸਾਨੂੰ ਮਾਰ ਦੇਣਾ ਸੀ ਇਹਨਾਂ ਨੇ, ਅੰਦਰ ਵੜਨ ਲੱਗੇ ਤਾਂ ਅਸੀਂ ਬੂਹਾ ਬੰਦ ਕੀਤਾ।
ਮਾਰ ਦੇਣਾ ਸੀ ਸਾਨੂੰ। ਨਾ ਕੁੰਡੀ ਮਾਰ ਦੇਣਾ ਇਹਨਾਂ ਨੇ, ਮਾਰ ਦੇਣਾ ਸੀ ਸਾਨੂੰ। ਉਹ ਕੁੰਡੀ ਇਹਨੇ ਬੂਹਾ ਉਹ ਮਾਰਿਆ, ਮੁੜ ਕੇ ਸਾਡਾ ਬੂਹਾ ਤੋੜਦਾ ਰਿਹਾ ਕਿੰਨੀ ਦੇਰ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
ਤੋੜਦਾ ਰਿਹਾ ਕਿੰਨੀ ਦੇਰ ਬੂਹਾ।
ਪੁਲਿਸ ਦੇ ਸਾਹਮਣੇ ਹੀ ਇੰਨਾ ਕੁਝ ਕਰ ਰਹੇ ਆ, ਪੁਲਿਸ ਕੁਝ ਨਹੀਂ ਕਰ ਰਹੀ, ਕੀ ਦੇਖਦੇ ਹੋ?
ਮੇਰੇ ਬੱਚਿਆਂ ਨੂੰ, ਸਾਨੂੰ ਸਾਰਿਆਂ ਨੂੰ ਇਹਨਾਂ ਤੋਂ ਖਤਰਾ ਹੈਗਾ, ਇਹ ਸੇਫਟੀ ਦਿੱਤੀ ਜਾਵੇ ਸਾਨੂੰ, ਕਿਉਂਕਿ ਉਹ ਸਾਰੇ ਦੇ ਸਾਹਮਣੇ ਉਹ ਲਲਕਾਰੇ ਮਾਰਦਾ ਪਿਆ ਕਿ ਮੈਂ ਵੱਢ ਦੇਣਾ।
ਕਿਉਂਕਿ ਪੁਲਿਸ ਦੇ ਸਾਹਮਣੇ ਲਲਕਾਰੇ ਮਾਰਦੇ ਆ, ਪੁਲਿਸ ਦੇ ਸਾਹਮਣੇ ਮਾਰਦੇ ਪਏ ਆ।
ਮਾਰਦੇ ਪਏ
ਨਾ, ਪੁਲਿਸ ਦੇ ਸਾਹਮਣੇ ਮਾਰਦੇ ਪਏ ਪੁਲਿਸ
ਸਾਹਮਣੇ ਮਾਰਦੇ ਪਏ ਆ।
ਤੇ ਫਿਰ ਅਸੀਂ ਕਿੱਦਾਂ ਉਹਨਾਂ ਨੂੰ ਘਰ ਦਾ ਸਾਨੂੰ ਕੀ ਡਰ ਨਹੀਂ ਹੈਗਾ, ਅਸੀਂ ਕਿੱਦਾਂ ਆਪਣੇ ਘਰਦਿਆਂ ਨੂੰ ਬਾਹਰ ਕੱਢੀਏ?
ਬਿਲਕੁਲ ਇਹ ਤਸਵੀਰਾਂ ਦੇਖ ਸਕਦੇ ਹੋ ਬਸਤੀ ਸ਼ੇਖ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਜਲੰਧਰ ਇਲਾਕਾ ਵਿੱਚ ਦੇਖ ਸਕਦੇ ਹੋ।
ਇੱਕ ਮਿੰਟ, ਪਹਿਲੇ ਮੇਰੀ ਗੱਲ ਸੁਣੋ। ਹਾਂਜੀ, ਮੈਂ ਤੁਹਾਨੂੰ ਕਿਹਾ ਵੀ ਥਾਣੇ ਹੋ ਥੋੜਾ ਨਹੀਂ ਮੈਂ ਤੇਰਾ।
ਪਾਪਾ ਇੱਧਰ ਹੀ ਹੋ।
ਭਾਜੀ ਨਾਲ ਹੀ ਚੱਲਾਂਗੇ
ਨਾਲ ਹੀ ਚੱਲਦੇ ਸਾਰੇ ਭਾਜੀ, ਕੋਈ ਗੱਲ ਨਹੀਂ, ਇਹਨਾਂ ਐਕਟਿਵਾ ਤੇ
ਭਾਜੀ ਮੈਂ ਨਾਲ ਚੱਲਾਂ ਨਾ, ਮੈਂ ਚੱਲਾਂ ਨਾ, ਉਹਨਾਂ ਨੂੰ ਵੀ ਬਾਹਰ ਕਢਾ ਲਓ। ਭਾਜੀ ਪਹਿਲਾਂ ਗੱਲ ਸੁਣੋ, ਇਹਨਾਂ ਨੂੰ ਫੋਨ ਆ ਨਹੀਂ ਪਏ ਬਾਹਰ।
ਮੈਂ ਕਿਹਾ ਵੀ ਥਾਣੇ ਚਲੋ, ਮੇਰੇ ਨਾਲ ਥਾਣੇ ਚਲੋ, ਉਹ ਵੀ ਚੱਲੇ ਨੇ, ਤੁਸੀਂ ਵੀ ਚੱਲੋ, ਆਜੋ ਚਲੋ ਆਜੋ।
ਮੈਂ ਨਾਲ ਹੀ ਜਾਣਾ ਮੈਂ।
ਵੱਲੋਂ ਕਿਹਾ ਜਾ ਰਿਹਾ ਕਿ ਦੂਸਰੇ ਜੋ ਲੜਕਾ ਉਹਨੂੰ ਵੀ ਥਾਣੇ ਲੈ ਕੇ ਜਾਇਆ ਜਾਵੇ, ਫੇਰ ਅਸੀਂ ਥਾਣੇ ਜਾਵਾਂਗੇ।
ਉਹਨਾਂ ਨੂੰ ਵੀ ਏਦਾਂ ਹੀ ਕਰਦੇ।
ਅੱਛਾ, ਉਦੋਂ ਦੇ।
ਉਹਨਾਂ ਨੂੰ ਵੀ ਇਦਾਂ ਕਰਦੇ, ਸਾਰਿਆਂ ਨੂੰ ਇਹ ਤਰੀਕੇ ਨਾਲ ਇਹਨਾਂ ਵਰਤਦੇ ਹੈਗੇ ਆ।
ਅੱਛਾ, ਪੂਰੇ ਮਹੱਲੇ 'ਚ ਹੀ?
ਮੇਰਾ ਨਾ ਅੱਗੇ ਮੁੰਡਾ।
ਸੋ ਇਹ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਲੰਧਰ ਵੈਸਟ ਦਾ ਇਲਾਕਾ ਬਸਤੀ ਸ਼ੇਖ, ਜਿੱਥੋਂ ਤੁਹਾਨੂੰ ਜਿਹੜਾ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਮੌਕੇ ਤੇ ਹੁਣ ਡਿਊਟੀ ਅਫਸਰ ਜਿਹੜੇ ਨੇ ਥਾਣਾ 5 ਤੋਂ ਆਏ ਨੇ ਔਰ ਇਲਾਕੇ ਦੇ ਵਿੱਚ ਦੇਖ ਸਕਦੇ ਹੋ ਕਿ ਝਗੜਾ ਦੀਆਂ, ਜਿੱਥੇ ਕਿ ਦੇਖ ਸਕਦੇ ਹੋ ਕਿ ਝਗੜਾ ਕਾਫੀ ਜਿਹੜਾ ਵਧਿਆ ਹੋਇਆ ਜਿਹੜਾ ਮਾਹੌਲ ਇੱਥੇ ਨਜ਼ਰ ਆ ਰਿਹਾ ਔਰ ਮੌਕੇ ਤੇ ਪੀਸੀਆਰ ਟੀਮ ਵੀ ਪਹੁੰਚੀ ਹੋਈ ਹੈ ਔਰ ਦੋਨੋਂ ਘਰ ਜਿਹੜੇ ਆ ਆਹਮੋ ਸਾਹਮਣੇ ਜਿਹੜੇ ਰਹਿੰਦੇ ਨੇ, ਜਿਨ੍ਹਾਂ ਦਾ ਜਿਹੜਾ ਸਾਰਾ ਵਿਵਾਦ ਹੋਇਆ। ਔਰ ਸੋ ਇੱਕ ਪੱਖ ਦਾ ਕਹਿਣਾ ਹੈ ਕਿ ਜਿਹੜਾ ਕਿ ਸਾਨੂੰ ਦੇਖ ਕੇ ਜਿਹੜੀਆਂ ਮੁੱਛਾਂ ਚੜ੍ਹਾਈਆਂ ਜਾਂਦੀਆਂ, ਉਹਨੂੰ ਦੇਖ ਕੇ ਜਿਹੜਾ ਵਿਵਾਦ ਸਾਰਾ ਹੋਇਆ। ਸੋ ਪੁਲਿਸ ਪ੍ਰਸ਼ਾਸਨ ਉਸ ਲੜਕੇ ਨੂੰ ਲੈ ਕੇ ਆ ਰਿਹਾ।
ਆ ਖੜਾ ਜੀ ਸ਼ਮਸ਼ੇਰ, ਉਹ ਭੱਜ ਗਿਆ ਜੀ। ਲੜਾਈ ਝਗੜਾ ਨਾ ਕਰੋ।
ਨਹੀਂ, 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 ਅਸੀਂ ਬੈਠੇ ਆਂ।
ਹਾਂਜੀ ਰਾਜ ਜੀ, ਰਾਜ ਜੀ, ਮੌਕੇ ਤੇ ਆਏ ਹੋ, ਕੀ ਕਹਿਣਾ ਚਾਹੁੰਦੇ, ਮੌਕੇ ਤੇ ਆਏ ਹੋ?
ਮੈਂ ਨਹੀਂ ਫਾਇਦਾ ਕੁਛ।
ਰਾਜ ਜੀ, ਤੁਸੀਂ ਆਏ ਮੌਕੇ, ਦੱਸ ਦਿਓ।
ਪਹਿਲੇ ਮੈਂ ਵੇਖਾਂਗਾ ਵੀਰ ਜੀ, ਪਹਿਲੇ ਮੈਂ ਵੇਖਾਂਗਾ ਵੀ ਵੈਰੀਫਾਈ ਕਰਾਂਗਾ, ਫਿਰ ਦੱਸਾਂਗਾ।
ਤੁਹਾਡੇ ਏਰੀਏ ਦੇ ਵਿੱਚ ਸਰ ਦੇਖੋ ਆਹਮੋ ਸਾਹਮਣੇ ਧਿਰ ਲੜ ਰਹੀ ਹੈ।
ਕਰ ਲੈਣੀ ਯਾਰ ਇੱਕ ਮਿੰਟ।
ਹਾਂਜੀ।
ਵੀਰ ਜੀ, ਚੁੱਪ ਕਰਕੇ ਥਾਣੇ ਆਉਣਾ ਆ। ਜੇ ਤੁਸੀਂ ਮੇਰੇ ਨਾਲ ਜਾਣਾ ਤੇ ਮੇਰੇ ਨਾਲ ਦੱਸ ਦਿਓ।
ਭਾਜੀ, ਨਾ, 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 ਨਾ।
ਕੋਈ ਸ਼ਰਾਰਤ ਨਹੀਂ ਕਰਨੀ।
ਆਪਾਂ ਭਾਈ ਬੰਦੇ ਬਾਹਰ ਨਿਕਲਣਗੇ, ਆਪਾਂ ਨਾਲ ਹੀ ਤੁਰ ਪੈਣਾ ਜੀ।
ਨਹੀਂ, ਨਹੀਂ, ਤੁਸੀਂ ਆਓ, ਤੁਹਾਡਾ ਬੰਦੇ ਨਾਲ ਠੇਕਾ ਕੋਈ? ਬੰਦੇ ਆਂਡੇ ਸਾਡਾ, ਤੁਸੀਂ ਚਲੋ।
ਤੁਹਾਡਾ ਕੀ ਕੱਲ ਨੂੰ
ਕਿਹੜੀ ਤੂੰ ਐਸੀ ਵੇਲੀ ਹੋਈ ਯਾਰ, ਉਹ ਜਾਣ ਨਹੀਂ ਯਾਰ। ਚਲੋ ਤੁਸੀਂ ਵੀ ਚਲੋ ਯਾਰ। ਚਲੋ ਵੀਰ ਜੀ, ਆਓ।
ਬਹਿ ਕੇ ਗੱਲ ਕਰਾਂਗੇ।
ਬਿਲਕੁਲ, ਇਹ ਮਾਹੌਲ ਬਣਿਆ ਹੋਇਆ ਬਸਤੀ ਸ਼ੇਖ ਦਾ, ਤਸਵੀਰਾਂ ਲਗਾਤਾਰ।
ਸੋ ਲਗਾਤਾਰ ਤਸਵੀਰਾਂ ਸਾਂਝੇ ਕਰ ਰਹੇ ਹਾਂ, ਆਹਮੋ ਸਾਹਮਣੇ ਘਰਾਂ ਦੇ ਵਿੱਚ ਜਿਹੜਾ ਵਿਵਾਦ ਹੋਇਆ ਜਲੰਧਰ ਦੇ ਵਿੱਚ, ਜਿਹੜਾ ਬਸਤੀ ਸ਼ੇਖ ਇਲਾਕਾ, ਜਿਹੜਾ ਥਾਣਾ 5 ਦੇ ਅਧੀਨ ਜਿਹੜਾ ਤੁਹਾਨੂੰ ਮਾਮਲਾ ਸਾਂਝਾ ਕੀਤਾ ਜਾ ਰਿਹਾ। ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਨੂੰ ਜਲੰਧਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਮਾਹੌਲ ਨੂੰ ਜਿਹੜਾ ਸ਼ਾਂਤ ਕਰਵਾਉਂਦਾ ਹੋਇਆ ਨਜ਼ਰ ਆ ਰਿਹਾ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਮਾਹੌਲ ਸ਼ਾਂਤ ਕਰਵਾਉਣ ਦੇ ਲਈ ਪਹੁੰਚ ਚੁੱਕਾ ਔਰ ਕਾਫੀ ਜਿਹੜਾ ਝਗੜਾ ਵਿਵਾਦ ਹੋ ਰਿਹਾ ਸੀ, ਬਹਿਸ ਹੋ ਰਹੀ ਸੀ।
ਆ ਬਿਠਾਓ ਵੀਰ ਨੂੰ ਯਾਰ, ਬਿਠਾਓ।
ਹਾਂਜੀ ਭਾਜੀ, ਕੀ ਗੱਲ ਕੀ ਹੋਈ ਸੀ?
ਕੋਈ ਵਿਵਾਦ ਕਿਸ ਗੱਲੋਂ ਹੋਇਆ ਤੁਹਾਡਾ?
ਇਹਨਾਂ ਸਾਡੇ ਅਟੈਕ ਕੀਤਾ ਆ ਕੇ।
ਕਿਹਨਾਂ ਨੇ?
ਇਹਨਾਂ ਸਾਹਮਣੇ ਵਾਲੇ ਨੇ।
ਅੱਛਾ ਜੀ।
ਉਹ ਕਹਿ ਰਹੇ ਕਿ ਇਹ ਮੁੱਛਾਂ ਮਰੋੜਦੇ, ਸਾਨੂੰ ਗਾਲਾਂ ਕੱਢਦੇ ਜਦੋਂ ਅਸੀਂ ਬਾਹਰ ਆਉਂਦੇ ਜਾਂ ਕੋਈ ਸਾਡੇ ਧੀਆਂ ਭੈਣਾਂ ਬਾਹਰ ਆਉਂਦੀਆਂ।
ਅਸੀਂ ਕੋਈ ਗਾਲ ਨਹੀਂ ਕੱਢੀ, ਕੋਈ ਮੁੱਛ ਨਹੀਂ ਮਰੋੜੀ, ਠੀਕ ਹੈ ਨਾ? ਅਸੀਂ ਆਪਣੇ ਕੰਮ ਲੱਗੇ ਸਵੇਰ ਦੇ, ਕੋਈ ਗੱਲਬਾਤ ਨਹੀਂ ਸਾਡੀ।
ਜੀ, ਤੇ ਝਗੜਾ ਸਰ ਪਹਿਲੀ ਵਾਰ